ਹੈ, ਐਸੇ ਕੌਣ ਆ ਗਿਆ?
ਛੇਤੀ ਕਰੋ, ਦਰਵਾਜ਼ਾ ਖੋਲੋ।
ਕੌਣ ਆ ਭਾਈ?
ਮਾਤਾ, ਮਾਤਾ, ਤੂੰ ਰੁਕ, ਮੈਂ ਦੇਖਦਾ ਕੌਣ ਹੈ।
ਤੇਰੀ ਗ੍ਰਿਫਤਾਰੀ ਦੇ ਹੁਕਮ ਨੇ ਮੋਤੀ ਰਾਮ।
ਵਜ਼ੀਰ ਖਾਨ ਸਾਹਿਬ ਉਰਾ ਖਾਸ ਹਦਾਇਤਾਂ ਦਿੱਤੀਆਂ ਸਨ ਕਿ ਜਿਹੜਾ ਵੀ ਉਸ ਕਾਫਰ ਦੇ ਬੱਚਿਆਂ ਦੀ ਮਦਦ ਕਰੇਗਾ, ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਕੋਹਲੂ ਚ ਪੀੜ ਦਿੱਤਾ ਜਾਏਗਾ।
ਮੈਂ ਕੀ ਕੀਤਾ ਹੈ?
ਹੈਂ, ਇੰਨਾ ਭੋਲਾ ਨਾ ਬਣ, ਸੰਤਰੀ ਪੰਮੇ ਨੇ ਸਭ ਦੱਸ ਦਿੱਤਾ ਹੈ। ਅਸੀਂ ਤੇਰਾ ਪਿੱਛਾ ਕਰਦੇ ਕਰਦੇ ਹੀ ਇੱਥੇ ਤੱਕ ਆਏ ਹਾਂ।
ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਇਹਨਾਂ ਨੂੰ ਮੁਆਫ ਕਰ ਦਿਓ, ਇਹਨਾਂ ਨੇ ਕੁਛ ਨਹੀਂ ਕੀਤਾ।
ਓ ਬੀਬੀ, ਇਸ ਨੇ ਸਰਕਾਰੀ ਹੁਕਮਾਂ ਦੀ ਨਾਫਰਮਾਨੀ ਕੀਤੀ ਹੈ।
ਤੇ ਹੁਣ ਤਾਂ ਸਜ਼ਾ ਇਸ ਨੂੰ ਮਿਲ ਕੇ ਹੀ ਰਹੇਗੀ।
ਤੇ ਜੇ ਅੱਜ ਇਹਨੂੰ ਸਜ਼ਾ ਨਾ ਮਿਲੀ, ਸਾਡਾ ਤਾਂ ਸਾਰਾ ਟੱਬਰ ਕੋਹਲੂ ਵਿੱਚ ਪੀੜ ਦੇਣਗੇ।
ਜੇ ਇਹੀ ਜਿਹੀ ਕੋਹਰੇ ਮਾਰੀ ਰਾਤ ਵਿੱਚ ਮਾਸੂਮਾਂ ਨੂੰ ਗਰਮ ਦੁੱਧ ਪਿਲਾਤਾ ਤੇ ਇਹਨੇ ਕੀ ਗੁਨਾਹ ਕਰ ਦਿੱਤਾ? ਦੇਖੋ, ਮੈਂ ਤੁਹਾਡੇ ਬਾਰੇ ਹੱਥ ਜੋੜਦੀ ਨੂੰ ਮਾਫ ਕਰ ਦਿਓ।
ਨਹੀਂ ਮਾਤਾ, ਨਹੀਂ, ਬਸ ਕਰ ਮਾਤਾ, ਬਹੁਤ ਹੋ ਗਿਆ ਇਹਨਾਂ ਇਹਨਾਂ ਦਾ। ਸਰਹਿੰਦ ਪੱਥਰਾਂ ਦਾ ਸ਼ਹਿਰ ਹੀ ਨਹੀਂ, ਇੱਥੇ ਦੇ ਲੋਕਾਂ ਦੇ ਦਿਲ ਵੀ ਪੱਥਰ ਦੇ ਹੋ ਗਏ ਨੇ।